ਏ ਮੇਰਾ ਨਾ ਛੇੜਾ ਜੇ ਚਲੋ ਕੀ ਬਥਰ ਹੋ ਜਾਣ ਮੈਂ ਸਵੇਰੇ ਰੋਜ਼ ਮੰਦਰ ਖੋਲਦਾ ਆਣ ਕੇ ਮੈਂ ਦائیں ਦੋਨੋਂ ਟੱਲਦਾ ਟੱਲਦਾ ਉਧਰ ਨੂੰ ਗਿਆ ਉਹ ਚਾਂ ਜਾ ਕੇ ਮੈਂ ਦੇਖਿਆ ਜਦੋਂ ਤੇ ਮੈਨੂੰ ਪਤਾ ਨਹੀਂ ਕੀ ਲਟਕ ਰਿਹਾ ਮੁੜ ਕੇ ਇਧਰੋਂ ਮੈਂ ਆਵਾਜ਼ ਸੁਣੀ ਮਾਰੀ ਲੋਕਾਂ ਨੂੰ ਚਾਰ ਚੁਫੇਰੇ ਬਸ ਇਹੋ ਗੱਲ ਜੇ ਕੌਣ ਲੱਗਦਾ ਜਿਹੜਾ ਇਹ ਮੈਨੂੰ ਬੁਲਾ ਨਹੀਂ ਭਈਆ ਹੀ ਹੁਣ ਵੰਦੇ ਜਾਂਦੇ ਭਈਆ ਇਧਰ ਆਦੇ ਨਹੀਂ ਇਧਰ ਲੱਗੇ ਦਾ ਪਿੰਡ ਕਿਹੜਾ ਹੈ ਪਿੰਡ ਕਾਲਾ ਨੰਗ ਜੇ ਨਾਮ ਗਵਿੰਦਰ ਸਿੰਘ ਕਾਲਾ ਨੰਗ ਜੀ ਬਲਾਗ ਪ੍ਰਧਾਨ ਆਮ ਪਾਰਟੀ ਸੋ ਸਵੇਰੇ ਫੋਨ ਗਿਆ ਸੀ ਫੋਮ ਮੰਦਰ ਦੇ ਤਿਜਾਰੀ ਤੋਂ ਕਿ ਸਾਡੇ ਇਥੇ ਇੱਕ লাশ ਲਟਕ ਰਹੀ ਹੈ ਪਹਿਲਾਂ ਤੇ ਮੈਂ ਇਹ ਵੀ ਕਾਲ ਮਿਸ ਕਰ ਲਈ ਹੋਈ ਹੋ ਕਿ ਮੈਂ ਟੂਲ ਦੇ ਗਿਆ ਸੀ ਉਹ ਮੋਟਰ ਚਲਾਉਣ ਵਾਸਤੇ ਆਣ ਕੇ ਜਦੋਂ ਦੇਖਿਆ ਕਿ ਮਿਸ ਕਾਲ ਹੋਈ ਮੈਂ ਬਾਈ ਬੈਕ ਕਾਲ ਕੀਤੀ ਤੇ ਮੈਨੂੰ ਉਹਨਾਂ ਨੇ ਕਿਹਾ ਜੀ ਸਾਡੇ ਅੰਕਲ ਜੀ ਸਰ ਕਰ ਰਹੇ ਹਨ ਮੰਦਰ ਦੇ ਕੋਲ ਇੱਕ লাশ ਲਟਕ ਰਹੀ ਹੈ ਤੇ ਤੁਸੀਂ ਆਓ ਫਿਰ ਮੈਂ ਆ ਕੇ ਦੇਖਿਆ ਤੇ লাশ ਲਟਕ ਰਹੀ ਸੀ ਫਿਰ ਮੈਂ ਤੁਰੰਤ ਇਹਨਾਂ ਤੇ ਮੁਨਸ਼ੀ ਸਾਦਰ ਬਟਾਰਾ ਨੂੰ ਫੋਨ ਕੀਤਾ ਉਹ ਤੋਂ ਬਾਅਦ ਫਿਰ ਮੈਨੂੰ ਫੋਨ ਮਿਲਦਾ ਐ ਐਸਐਸ ਦਾ ਉਹਨਾਂ ਨੂੰ ਕੀਤਾ ਉਹਨਾਂ ਨੇ ਉਸੇ ਵੇਲੇ 5 ਮਿੰਟ ਦੇ ਵਿੱਚ ਪੁਲਿਸੇ ਭੇਜ ਦਿੱਤੀ ਬਿਲਕੁਲ ਵੇਖੀ ਆ ਪਿੰਡ ਦਾ ਹੈ ਪਿੰਡ ਦਾ ਇਹਦਾ ਕੁਝ ਨਹੀਂ ਕਹਿਤਾ ਉਹ ਹੁਣ ਪੁੱਛ ਟੈਸ ਕਰ ਰਹੀ ਐ ਕਿ ਉਹਦੇ ਜੇਬ ਚ ਪਰਚੇ ਵਾਲੇ ਨੀ ਮੋਬਾਈਲ ਨਿਕਲੇ ਮੋਬਾਈਲ ਬੰਦ ਆ ਰਿਹਾ ਉਹ ਉਥੋਂ ਤੇ ਇਸ ਤਰ੍ਹਾਂ ਦੀ ਪੁੱਛਦੀ ਹੈ ਕਿ ਵਿਅਕਤੀ ਕੌਣ ਆ ਤੇ ਕਿਵੇਂ ਨੰਬਰ ਦਿੱਤੇ ਆ ਗਏ ਇਹ ਪੰਜਾਬੀ ਹੈ ਕਿ ਪ੍ਰਵਾਸੀ ਕਰ ਇਹ ਪ੍ਰਵਾਸੀ ਲੱਗਦਾ ਕਿ ਉਹ ਜਿਹੜੇ ਪਰਚੇ ਨਿਕਲੇ ਜੇਬ ਵਿੱਚੋਂ ਉਹ ਉਧਰ ਦੀ ਆ ਰਹੇ ਨੇ ਬਿਹਾਰ ਦੀ ਉਧਰ ਹਸਪਤਾਲਦਿਆਂ ਨੇ ਕੋਈ ਇੱਕ ਦੋ ਕੋਈ ਮੋਟਰਸਾਈਕਲ ਦੀ ਸੈਂ ਮੋਟਰਸਟੈਂਡ ਦੀ ਪਰਚੀ ਨਹੀਂ ਗਈ ਜੇ ਵਿੱਚੋਂ ਪੁਲਸਨ ਜੋ ਕੱਢੀਆਂ ਆ ਕੇ ਤੇ ਕੁਝ ਹਸਪਤਾਲ ਦੇ ਪਰਚੇ ਨਿਕਲੇ ਨੇ ਉਤੋਂ ਲੱਗਦਾ ਕਿ ਭਈਆ ਹਾਂਜੀ ਹਾਂ ਅੱਜ ਸਵੇਰ ਸੂਚਨਾ ਮਿਲੀ ਸੀ ਕਿ ਕਿਸੇ ਵਿਅਕਤੀ ਵੱਲੋਂ ਵਿਅਕਤੀ ਦਾ ਜਿਹੜਾ ਵਿਅਕਤੀ ਟੰਗਿਆ ਪਿਆ ਤੇ ਉਹਦੀ ਮੌਤ ਹੋ ਗਈ ਆ ਟ੍ਰਿਕ ਦੇ ਬੂਟੇ ਨਾਲ ਛੂシャン ਘਾਟ ਕਾਲਾ ਨਗਰ ਦੇ ਨੇੜੇ ਉੱਥੇ ਪੁੱਜੀ ਆਂ ਇੱਥੇ ਆਣ ਕੇ ਉਹਦੀ ਸਰਚ ਵਗੈਰਾ ਕੀਤੀ ਹੈ ਸੱਚ ਕਰਨ ਤੇ ਉਹਦੀਆਂ ਕੁਝ ਮੈਡੀਕਲ ਸਟੇਟਮੈਂਟਾਂ ਨਿਕਲੀਆਂ ਨੇ ਆਰਾਮਾ ਕ੍ਰਿਸ਼ਨਾ ਮੈਸਟਰ ਹਸਪਤਾਲਾ ਵ੍ਰਿੰਦਾਵਨ ਮਥਰਾ ਦੇ ਨਦੀਕਾ ਉਥੋਂ ਦਾ ਕੋਈ ਸਕੂਟਰ ਸਟੈਂਡ ਹੈ ਉਹਦਾ ਵੀ ਇੱਕ ਸਲਿੱਪ ਨਿਕਲੀ ਹੈ ਉਹਦੇ ਵਿੱਚ ਦਨੇਸ਼ ਕੁਮਾਰ ਨਾਮ ਦਾ ਕੋਈ ਟ੍ਰੀਟਮੈਂਟ ਉਹ ਹਸਪਤਾਲ ਦੇ ਵਿੱਚ ਉਹ ਕਾਜੀ ਨਿਕਲੀ ਹੈ ਇੱਕ ਕੋਈ ਸੰਜੀਵ ਕੁਮਾਰ ਨਾਮ ਦੇ ਨਿਕਲੀ ਹੈ ਇਹਦੇ ਸਬੰਧ ਚ ਹਿਤਾਲ ਮਿਲ ਕਰਨੀ ਉੱਥੇ ਵ੍ਰਿੰਦਾਵਨ ਸਾਹਮਣੇ ਜੋ ਲਾਤ ਹੋਣਗੇ ਫਤਨ ਬਾਈ ਦੱਸਦੇ 24 25 ਸਾਲ ਦੇ ਹੈ ਗਿਆ ਤੇ ਮੁਰਲੀ ਜਾਂ ਤੋਂ ਫਿਲਹਾਲ ਤੇ ਇਹ ਲੱਗਾ ਇਹਨਾਂ ਸੂਚਨਾ ਜਿਹੜੀ ਕੀਤੀ ਤੇ ਇਸ ਵੱਲ ਦੀ ਟੈਕਨੀਕਲ ਟੀਮਾਂ ਜਿਹੜੀਆਂ ਸਰਟੀਫਿਕੇਟ ਮਾਰ ਰਹੀਆਂ ਨੇ ਉਹ ਜਾਣ ਕੇ ਕਰਦੀਆਂ ਉਸ ਤੋਂ ਬਾਅਦ ਜੋ ਵੀ ਸਾਹਮਣੇ ਆਊਗਾ ਉਹ ਦੱਸਾਂਗਾ ਸਰਪਰਾਸੀ ਲੱਗਦਾ ਹਾਂ ਲੱਗਦਾ ਹੈ ਕਿ ਤੋਂ ਜੋ ਸਟੇਟਮੈਂਟ ਨਿਕਲੀ ਹੈ ਜਿਹੜੀਆਂ ਰਿਕਾਰਡ ਨਿਕਲੇ ਉਤੋਂ ਬ੍ਰਿੰਦਵਨ ਦੇ ਨਜ਼ਦੀਕ ਕਿਸੇ ਪਿੰਡ ਦਾ ਜਾਂ ਬ੍ਰਿੰਦਵਨ ਦਾ ਹੋ ਸਕਦਾ ਹੈ ਹਾਂਜੀ